ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। Fatehgarh Sahib ਦੀ ਮਹਾਨ ਮੁਕੱਦਸ ਧਰਤੀ, ਜਿਸ ਪਾਵਨ ਧਰਤੀ ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕੀਤਾ। 11, 12 ਤੇ 13 ਪੋਹ, ਇਹਨਾਂ ਤਿੰਨ ਤਰੀਕਾਂ ਦਾ sikh ਇਤਿਹਾਸ ਦੇ ਵਿੱਚ ਇੱਕ ਵਿਸ਼ੇਸ਼ ਮਹੱਤਵ ਹੈ ਤੇ ਖਾਸ ਤੌਰ ਤੇ Fatehgarh Sahib ਦੀ ਜੋ ਸ਼ਹੀਦੀ ਸਭਾ ਹੈ, ਅੱਜ ਉਸ ਦਾ ਤੀਸਰਾ ਦਿਨ ਹੈ ਤੇ ਤੀਸਰੇ ਦਿਨ ਦੀ ਸਮਾਪਤੀ ਹੁੰਦੀ ਹੈ ਸ਼ਹੀਦੀ ਨਗਰ ਕੀਰਤਨ ਦੇ ਨਾਲ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਉਸ ਸ਼ਹੀਦੀ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੈ ਮਹਾਨ ਅਸਥਾਨ ਸ਼੍ਰੀ Fatehgarh Sahib ਤੋਂ ਹੋ ਚੁੱਕੀ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਆਪਣੀ ਜੋ ਮੰਜ਼ਿਲ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ, ਉਸ ਵੱਲ ਨਗਰ ਕੀਰਤਨ ਵੱਧ ਰਿਹਾ ਹੈ ਤੇ ਹਰ ਸਾਲ ਅਨੁਮਾਨ ਲਗਾਇਆ ਜਾਂਦਾ ਹੈ ਕਿ 50 ਲੱਖ ਤੋਂ ਜ਼ਿਆਦਾ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਇਸ ਮਹਾਨ ਤੇ ਮੁਕੱਦਸ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਤੇ ਜਿੱਥੇ ਵੀ ਕੈਮਰੇ ਦੀ ਨਜ਼ਰ ਜਿਹੜੀ ਉਹ ਜਾ ਰਹੀ ਹੈ, ਵੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਸੈਲਾਬ ਇਸ ਮਹਾਨ ਮੁਕੱਦਸ ਧਰਤੀ, ਉਹ ਧਰਤੀ ਜਿੱਥੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰਕੇ ਵਿਖਾਇਆ ਸੀ, ਉਸ ਧਰਤੀ ਤੋਂ ਇਸ ਦੀਆਂ ਤਸਵੀਰਾਂ ਤੁਹਾਨੂੰ ABP Sanjha ਤੇ ਦਿਖਾ ਰਹੇ ਹਾਂ। ਬਹੁਤ ਵੱਡਾ, ਇਸ ਤੋਂ ਵੀ ਜ਼ਿਆਦਾ ਇਕੱਠ ਜਿਹੜਾ ਉਹ ਅੱਗੇ ਹੋਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ ਤੇ ਕਰੀਬ 1 ਘੰਟਾ ਜਿਹੜਾ ਨਗਰ ਕੀਰਤਨ ਸ਼ੁਰੂ ਨੂੰ ਹੋ ਚੁੱਕਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦੀ ਆਸਥਾ, ਸੰਗਤ ਦੀ ਸ਼ਰਧਾ ਜਿਹੜੀ ਹੈ ਉਹ ਵੇਖਿਆ ਹੀ ਬਣਦੀ ਹੈ। ਹਰ ਸਾਲ ਇਸ 3 ਰੋਜ਼ਾ ਜੋ ਸ਼ਹੀਦੀ ਜੋੜ ਮੇਲ ਹੁੰਦਾ ਹੈ, ਸ਼ਹੀਦੀ ਸਭਾ ਭਰਦੀ ਹੈ। ਪਹਿਲੇ 2 ਦਿਨ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਇਸ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ, ਗੁਰਦੁਆਰਾ ਸ਼੍ਰੀ Fatehgarh Sahib, ਠੰਡਾ ਬੁਰਜ ਤੇ ਇਸੇ ਤਰ੍ਹਾਂ ਜੋਤੀ ਸਰੂਪ ਸਾਹਿਬ, ਤੇ ਅੰਤਲਾ ਜਿਹੜਾ ਤੀਸਰਾ ਦਿਨ ਹੁੰਦਾ ਏ ਉਹ ਇੱਕ ਬੈਰਾਗਮਈ ਪਲ ਜਿਹੜੇ ਹੁੰਦੇ ਨੇ, ਕਿਉਂਕਿ ਸ਼ਹੀਦੀ ਨਗਰ ਕੀਰਤਨ ਦੀ ਜਦੋਂ ਰਵਾਨਗੀ ਹੁੰਦੀ ਹੈ ਤੇ ਠੀਕ ਉਸੇ ਤਰ੍ਹਾਂ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਜਾਂਦਾ ਏ ਕਿ ਕਿਸ ਤਰ੍ਹਾਂ ਇਸ ਮਹਾਨ ਧਰਤੀ ਤੇ ਉਹਨਾਂ ਨੇ ਸ਼ਹਾਦਤ ਦਿੱਤੀ, ਕਿਸ ਤਰ੍ਹਾਂ ਇੱਥੋਂ ਉਹਨਾਂ ਦੇ ਬਬਾਂਸ ਜਾ ਕੇ ਜੋਤੀ ਸਰੂਪ ਸਾਹਿਬ ਤੱਕ ਲਿਜਾਏ ਗਏ। ਉੱਥੇ ਦੀਵਾਨ ਟੋਡਰਮਲ ਨੇ ਕਿਸ ਤਰ੍ਹਾਂ ਉਹ ਲਾਸਾਨੀ ਜੋ ਸ਼ਹਾਦਤ ਹੈ ਸਾਹਿਬਜ਼ਾਦਿਆਂ ਦੀ ਹੋਈ ਸੀ, ਉਸ ਦੇ ਲਈ ਉਸ ਨੇ ਮੋਹਰਾਂ ਜਿਹੜੀਆਂ ਖੜੀਆਂ ਕਰਕੇ ਜਿਹੜੀ ਇੱਕ ਸੇਵਾ ਕੀਤੀ ਸੀ। ਸੋ ਇੱਕ ਵੱਡਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਦਾ ਹੈ ਤੇ ਉਸ ਇਤਿਹਾਸ ਨੂੰ ਹਰ ਸਾਲ ਸਮੂਹ ਗੁਰੂ ਨਾਨਕ ਨਾਮ ਲੇਵਾ sikh ਸੰਗਤਾਂ ਜਿਹੜੀਆਂ ਨੇ ਇਸ ਅਸਥਾਨ ਤੇ ਪਹੁੰਚ ਕੇ ਸਿਜਦਾ ਕਰਕੇ ਆਪਣੀ ਸ਼ਰਧਾ ਦੇ ਫੁੱਲ ਜਿਹੜੇ ਨੇ ਉਹ ਅਰਪਣ ਕਰਦੀਆਂ ਨੇ 3 ਰੋਜ਼ਾ, ਕਿਉਂਕਿ sikh ਇਤਿਹਾਸ ਦੇ ਵਿੱਚ ਜ਼ਿਕਰ ਜਿਹੜਾ 6-7 ਪੋਹ ਦੀ ਦਰਮਿਆਨੀ ਰਾਤ ਨੂੰ guru gobind singh ਪਾਤਸ਼ਾਹ ਨੇ ਕਿਲ੍ਹਾ ਛੱਡਿਆ ਤੇ ਉਸ ਤੋਂ ਬਾਅਦ ਇਹ ਸਿਲਸਿਲਾ ਜਿਹੜਾ ਸ਼ਹਾਦਤਾਂ ਦਾ ਏ ਉਸ ਦੀ ਆਰੰਭਤਾ ਹੋ ਜਾਂਦੀ ਹੈ ਤੇ 11, 12, 13 ਪੋਹ ਇਹਨਾਂ ਤਿੰਨ ਜੋ ਤਾਰੀਖਾਂ ਨੇ ਉਹਨਾਂ ਦਾ sikh ਇਤਿਹਾਸ ਦੇ ਵਿੱਚ ਸਨ 1704 ਈਸਵੀ ਦੀ ਇਹ ਗੱਲ ਹੈ, ਉਸ ਦਾ ਜ਼ਿਕਰ ਜਦੋਂ ਇਤਿਹਾਸ ਦੇ ਵਿੱਚ ਛਿੜਦਾ ਹੈ ਤਾਂ ਰੂਹ ਆਪਣੇ ਆਪ ਮੁਹਾਰੇ ਜਿਹੜੀ ਹੈ ਉਹ ਕੰਬ ਜਾਂਦੀ ਹੈ। ਸੋ ਕੈਮਰੇ ਤੇ ਇਹ ਸਿੱਧੀਆਂ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਪਾਲਕੀ ਸਾਹਿਬ ਨੂੰ ਨੇੜੇ ਤੋਂ ਜਿਹੜਾ ਦਿਖਾਉਣ ਦਾ ਯਤਨ ਕੀਤਾ ਜਾਵੇ, ਕਿਸ ਤਰ੍ਹਾਂ ਨਗਾਰੇ ਤੇ ਜਿਹੜੀ ਚੋਟ ਲਗਾ ਕੇ ਅੱਗੇ ਜਿਹੜੇ ਚੱਲ ਰਹੇ ਨੇ ਤੇ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਸਵੇਰ ਤੋਂ ਇਸੇ ਤਰ੍ਹਾਂ ਇਸ ਮਹਾਨ ਧਰਤੀ ਤੇ ਪਹੁੰਚੀਆਂ ਹੋਈਆਂ ਨੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਆਪਣੀ ਸ਼ਰਧਾ ਜਿਹੜੀ ਹੈ ਉਹ ਅਰਪਣ ਕੀਤੀ ਜਾ ਰਹੀ ਹੈ। ਕੁਝ ਸਮੇਂ ਬਾਅਦ ਜੋ ਮੁੱਖ ਸੜਕ ਹੈ Fatehgarh Sahib ਦੀ ਹਦੂਦ ਤੋਂ ਬਾਹਰ ਆ ਕੇ ਜੋ ਮੁੱਖ ਸੜਕ ਹੈ ਉਸ ਤੇ ਨਗਰ ਕੀਰਤਨ ਜਿਹੜਾ ਹੈ ਉਹ ਪਹੁੰਚੇਗਾ ਤੇ ਉੱਥੋਂ ਕਰੀਬ 1 ਤੋਂ 1.5 ਕਿਲੋਮੀਟਰ ਦਾ ਜਿਹੜਾ ਰਸਤਾ ਬਣਦਾ ਹੈ ਜੋਤੀ ਸਰੂਪ ਸਾਹਿਬ ਦਾ, ਉੱਥੇ ਪਹੁੰਚ ਕੇ ਸਮਾਪਤੀ ਹੋਵੇਗੀ। ਵਿਸ਼ੇਸ਼ ਦੀਵਾਨ ਸਜਾਏ ਜਾਂਦੇ ਨੇ ਹਰ ਸਾਲ, ਜਿੱਥੇ ਪੰਥ ਦੇ ਮਹਾਨ ਵਿਦਵਾਨ ਜਿਹੜੇ ਨੇ ਉਹ ਗੁਰੂ ਜਸ ਸਰਵਣ ਕਰਵਾਉਂਦੇ ਨੇ ਤੇ ਨਾਲ ਦੀ ਨਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੌਮ ਦੇ ਨਾਮ ਤੇ ਸੰਦੇਸ਼ ਦੇਣ ਉਪਰੰਤ ਜਿਹੜੀ ਇਹ 3 ਰੋਜ਼ਾ ਸ਼ਹੀਦੀ ਸਭਾ ਇਸ ਦੀ ਸਮਾਪਤੀ ਹੁੰਦੀ ਹੈ। ਸੋ ਸਿੱਧੀਆਂ ਇਹ ਤਸਵੀਰਾਂ Fatehgarh Sahib ਦੀ ਮਹਾਨ ਤੇ ਮੁਕੱਦਸ ਧਰਤੀ ਤੋਂ, ਉਸ ਧਰਤੀ ਤੋਂ ਜਿਸ ਧਰਤੀ ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕੀਤਾ ਤੇ ਹਰ ਸਾਲ ਇਸ ਪਾਕ ਪਵਿੱਤਰ ਧਰਤੀ ਤੇ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਸੋ ਇਸ ਦੀਆਂ ਤਸਵੀਰਾਂ Fatehgarh Sahib ਤੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਤੇ ਕਰੀਬ 4 ਤੋਂ 5 ਘੰਟੇ ਦਾ ਸਮਾਂ ਜਿਹੜਾ ਉਹ ਲੱਗਦਾ ਹੈ ਜੋਤੀ ਸਰੂਪ ਸਾਹਿਬ ਤੱਕ ਪਹੁੰਚਣ ਦੇ ਲਈ। ਉੱਥੇ ਵੀ ਸੰਗਤਾਂ ਦਾ ਇਕੱਠ ਜਿਹੜਾ ਹੈ ਇਸੇ ਤਰ੍ਹਾਂ ਬਰਕਰਾਰ ਹੈ। ਉੱਥੇ ਪਹੁੰਚ ਕੇ ਕੌਮ ਦੇ ਨਾਮ ਸੰਦੇਸ਼ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇਣਗੇ, 16 ਸਾਹਿਬ ਜੀ ਦੀ ਬਾਣੀ ਦੇ ਜਾਪ ਹੋਣਗੇ ਤੇ ਇਸ ਜੋ 3 ਰੋਜ਼ਾ ਸ਼ਹੀਦੀ ਸਭਾ ਹੈ ਉਸ ਦੀ ਸਮਾਪਤੀ ਹੋਵੇਗੀ। ਸੰਗਤਾਂ ਆਪਣਾ ਅਕੀਦਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਨੂੰ ਅਰਪਣ ਕਰ ਰਹੀਆਂ ਨੇ। ਕੈਮਰਾ ਪਰਸਨ ਲਾਲਤਾ ਦੇ ਨਾਲ paramjit singh, ABP Sanjha, Shri Fatehgarh Sahib.